ਤੁਸੀਂ ਸੁਣ ਰਹੇ ਹੋ Lokgeetan Da Safar ਚੈਨਲ। ਇਸ ਚੈਨਲ ਤੇ ਆ ਕੇ ਲੋਕ ਗੀਤਾਂ ਨੂੰ ਸੁਣਨ ਤੇ ਸੁਣਾਉਣ ਵਾਲੇ ਦੇਸ਼ਾਂ ਦੇਸ਼ਾਂਤਰਾਂ 'ਚ ਵਸਦੇ, ਚੜ੍ਹਦੇ ਲਹਿੰਦੇ Punjab 'ਚ ਰਹਿੰਦੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਤੇ ਖੁਸ਼ ਆਮਦੀਦ। ਲੋਕ ਗੀਤਾਂ ਦੀ ਧਾਰਾ ਵਿੱਚੋਂ ਇੱਕ ਹੋਰ ਗੀਤ ਤੁਹਾਡੀ ਨਜ਼ਰ ਕਰ ਰਹੀ ਹਾਂ। ਉਮੀਦ ਹੈ ਤੁਹਾਨੂੰ ਪਸੰਦ ਆਵੇਗਾ ਤੇ ਆਓ ਰਲ ਕੇ ਗਾਈਏ ਇਹ ਗੀਤ। Haar Kara Maahi Ve, ਵੇ ਜਦ ਮੈਂ ਪੇਕੇ ਤੁਰੀ, ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ, ਅੱਡ ਕਰ ਬੰਨ Maahi Ve, ਵੇ ਚਿੱਤ ਵਸਣੇ ਨੂੰ ਕਰੇ। ਟੀਕਾ ਕਰਾ Maahi Ve, ਵੇ ਜਦ ਮੈਂ ਪੇਕੇ ਤੁਰੀ, ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ, ਅੱਡ ਕਰ ਬੰਨ Maahi Ve, ਵੇ ਚਿੱਤ ਵਸਣੇ ਨੂੰ ਕਰੇ। ਕਾਂਟੇ ਕਰਾ Maahi Ve, ਵੇ ਜਦ ਮੈਂ ਪੇਕੇ ਤੁਰੀ, ਪਹਿਨਣ ਨਾ ਦੇਵੇ ਤੇਰੀ ਮਾਂ ਵੇ, ਪੇਕੇ ਭਾਬੋ ਬੁਰੀ, ਅੱਡ ਕਰ ਬੰਨ Maahi Ve, ਵੇ ਚਿੱਤ ਵਸਣੇ ਨੂੰ ਕਰੇ।
ਕੰਗਣ ਕਰਾ Maahi Ve ਵੇ ਜਦ ਮੈਂ ਪੇਕੇ ਤੁਰੀ, ਪਹਿਨਣ ਨਾ ਦੇਵੇ ਤੇਰੀ ਮਾਂ ਵੇ ਪੇਕੇ ਭਾਬੋ ਬੁਰੀ, ਅੱਡ ਕਰ ਬੰਨ Maahi Ve ਵੇ ਚਿੱਤ ਵਸਣੇ ਨੂੰ ਕਰੇ। ਕੈਂਠੀ ਕਰਾ Maahi Ve ਵੇ ਜਦ ਮੈਂ ਪੇਕੇ ਤੁਰੀ, ਪਹਿਨਣ ਨਾ ਦੇਵੇ ਤੇਰੀ ਮਾਂ ਵੇ ਪੇਕੇ ਭਾਬੋ ਬੁਰੀ, ਅੱਡ ਕਰ ਬੰਨ Maahi Ve ਵੇ ਚਿੱਤ ਵਸਣੇ ਨੂੰ ਕਰੇ। ਇਹ ਸੀ ਗੀਤ ਜਿਸ ਤੋਂ ਪਤਾ ਲੱਗਦਾ ਹੈ ਕਿ ਸਮੇਂ ਬਹੁਤ ਚੰਗੇ ਸੀ, ਕਿਉਂਕਿ ਔਰਤਾਂ ਆਮ ਹੀ ਗਹਿਣਾ ਗੱਟਾ ਪਾ ਕੇ ਸਫ਼ਰ 'ਤੇ ਜਾ ਸਕਦੀਆਂ ਸੀ ਅਤੇ ਉਹਨਾਂ ਵੇਲਿਆਂ 'ਚ ਰੀਝ ਵੀ ਹੁੰਦੀ ਹੈ ਗਹਿਣਾ ਗੱਟਾ ਪਾਉਣ ਦੀ, ਅਤੇ ਆਗਿਆ ਨਹੀਂ ਸੀ ਕਿ ਆਪਣੇ ਆਪ ਤੁਸੀਂ ਪਾ ਕੇ ਚਲੇ ਜਾਓ, ਸਿਆਣਿਆਂ ਨੂੰ ਪੁੱਛਣਾ ਪੈਂਦਾ ਸੀ। ਅਤੇ ਇਸ ਦੇ ਵਿੱਚ ਵੀ ਉਹ ਔਰਤ ਨੂੰ ਇਹ ਗਿਲਾ ਹੈ ਕਿ ਉਸ ਦੀ ਸੱਸ ਜਿਹੜੀ ਹੈ ਉਸਨੂੰ ਗਹਿਣਾ ਗੱਟਾ ਪਾਉਣ ਨਹੀਂ ਦਿੰਦੀ, ਜਿਸ ਕਰਕੇ ਉਹ ਆਪਣੇ ਪਤੀ ਦੇ ਅੱਗੇ ਗੁਜ਼ਾਰਿਸ਼ ਕਰਦੀ ਹੈ ਜਾਂ ਉਸਨੂੰ ਆਪਣੀ ਮਨ ਦੀ ਜਿਹੜੀ ਫੀਲਿੰਗ ਹੈ, ਉਸਦੀ ਉਹਦੇ ਮਨ ਦੀ ਇੱਛਾ ਹੈ, ਉਹ ਉਸਨੂੰ ਦੱਸਦੀ ਹੈ, ਕਹਿੰਦੀ ਹੈ ਕਿ ਇਸ ਤਰ੍ਹਾਂ ਤਾਂ ਹਮੇਸ਼ਾ ਟੋਕਾ ਟਾਕੀ ਰਹਿਣੀ ਹੈ ਅਤੇ ਤੂੰ ਅੱਡ ਘਰ ਬੰਨ੍ਹ ਤਾਂ ਕਿ ਖੁੱਲ੍ਹ ਕੇ ਜੀਵ ਸਕੀਏ ਅਤੇ ਜੋ ਜੀਅ ਕਰੇਗਾ ਉਹ ਪਹਿਨ ਸਕੀਏ, ਆਪਣੀ ਮਰਜ਼ੀ ਦੀ ਜ਼ਿੰਦਗੀ ਗੁਜ਼ਾਰ ਸਕੀਏ। ਇਸ ਗੀਤ ਦੇ ਵਿੱਚ ਇਹੋ ਜਿਹੇ ਕੁਛ ਬੋਲ ਸੀ। ਉਮੀਦ ਹੈ ਤੁਸੀਂ ਇਸ ਨੂੰ ਪਿਆਰ ਦਿਓਗੇ। ਅਤੇ ਹੁਣ ਇਸੇ ਦੇ ਨਾਲ ਹੀ ਮੈਂ ਤੁਹਾਡੇ ਤੋਂ ਵਿਦਾ ਲੈਂਦੀ ਹਾਂ। ਰੱਬ ਰਾਖਾ।